ਆ ਗਈਆਂ ਕੋਈ ਗੱਲ ਨਹੀਂ, ਪਰ ਬਚਣ ਵਾਸਤੇ ਜੁਗਤੀ ਗੁਰੂ ਕਾ ਸ਼ਬਦ ਹੈ। ਮਹਾਰਾਜ ਕਹਿੰਦੇ ਤੀਜੀ ਅਵਸਥਾ ਹੈ ਬੁਢਾਪਾ। ਬਾਹਠ ਸਾਲ ਦਾ baba akali phoola singh ਉਹਦੇ ਜੀਵਨ ਪ੍ਰੇਰਨਾ ਸਰੋਤ ਹੈ। ਚੁਹੱਤਰ ਸਾਲ ਦੀ ਉਮਰ 'ਚ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਬੜੀ ਵੱਡੀ ਦੇਣ ਹੈ। ਬੁਢਾਪੇ ਦੇ ਰੋਲ ਮਾਡਲ ਬਣ ਗਏ। ਬਾਹਠ ਸਾਲ ਦੀ ਉਮਰ 'ਚ ਸੇਵਾ ਕਰਦੇ ਨੇ, ਬਾਰਾਂ ਸਾਲ ਦੀ ਸੇਵਾ, ਚੁਹੱਤਰ ਸਾਲ ਦੀ ਉਮਰ 'ਚ ਗੁਰਤਾ ਗੱਦੀ ਤੇ ਬਿਰਾਜ। ਨੱਬੇ ਸਾਲ ਦੇ ਹਨ ਭਾਈ ਮਨੀ ਸਿੰਘ ਜਦੋਂ ਸ਼ਹੀਦ ਹੁੰਦੇ ਨੇ, ਪਚੱਤਰ ਸਾਲ ਦੇ ਹਨ ਬਾਬਾ ਦੀਪ ਸਿੰਘ ਜੀ ਜਦੋਂ ਸ਼ਹੀਦ ਹੁੰਦੇ ਨੇ, ਪਚਾਨਵੇਂ ਸਾਲ ਦੇ ਹਨ ਗੁਰੂ ਅਮਰਦਾਸ ਜੀ ਜਦੋਂ ਸ਼ਹੀਦ ਹੁੰਦੇ ਨੇ। ਤੇ ਸਿੱਖ ਜਗਤ ਦੇ ਮਹਾਨ ਚਮਕਦੇ ਹੋਏ ਬੁਢਾਪੇ ਦੇ ਸਿਤਾਰੇ ਧੰਨ ਧੰਨ ਬਾਬਾ ਬੁੱਢਾ ਜੀ ਇੱਕ ਸੌ ਪੱਚੀ ਸਾਲ ਦੀ ਉਮਰ 'ਚ ਪੂਰੀ ਦੁਨੀਆ 'ਚ ਬੁਢਾਪੇ ਨੂੰ ਇੰਨਾ ਅਮੀਰ ਕਰ ਗਏ, ਛੇ ਗੁਰੂ ਸਾਹਿਬਾਨ ਦੇ ਦਰਸ਼ਨ ਆਪਣੇ ਹੱਥ ਅੱਖਾਂ ਨਾਲ ਕਰਕੇ ਗਿਆ। ਆਖੋ ਸਤਨਾਮ ਸ਼੍ਰੀ ਬਾਬਾ। ਜੇ ਬਣਨਾ ਹੈ ਬਾਬੇ ਬੁੱਢਾ ਜੀ ਵਰਗੇ ਬਣੋ। ਜਿਹੜੇ ਬਜ਼ੁਰਗ ਬੈਠੇ ਨੇ ਅਰਦਾਸ ਕਰੋ, ਮਹਾਰਾਜ ਸਾਡਾ ਬੁਢਾਪਾ ਭਾਈ ਮਨੀ ਸਿੰਘ ਵਰਗਾ ਹੋ ਜਾਏ, ਬਾਬਾ ਦੀਪ ਸਿੰਘ ਜੀ ਵਰਗਾ ਹੋ ਜਾਏ, ਅਕਾਲੀ ਫੂਲਾ ਸਿੰਘ ਵਰਗਾ ਹੋ ਜਾਏ, ਭਗਤ ਪੂਰਨ ਸਿੰਘ ਵਰਗਾ ਹੋ ਜਾਏ, ਉਹ ਤੇ ਅੱਜ ਦੇ ਹੀ ਨੇ। ਗਿਆਨੀ ਮਾਨ ਸਿੰਘ ਜੀ ਝੌਰ ਵਰਗਾ, ਗਿਆਨੀ ਸੰਤ ਸਿੰਘ ਮਸਕੀਨ ਵਰਗਾ ਬੁਢਾਪਾ ਹੋ ਜਾਏ। ਬੁਢਾਪੇ ਦੇ ਵੀ ਰੋਲ ਮਾਡਲ ਨੇ, ਜਵਾਨੀ ਦੇ ਰੋਲ ਮਾਡਲ ਸਾਡੇ ਸਾਹਿਬਜ਼ਾਦੇ ਨੇ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ। ਆ ਨੌਜਵਾਨਾਂ ਦੇ ਮੋਬਾਈਲ ਚੈੱਕ ਕਰ ਲਓ, ਕਿਹਨਾਂ ਦੀ ਫੋਟੋ ਲੱਗੀ ਹੁੰਦੀ ਹੈ ਉੱਪਰ, ਕਿਸੇ ਹੀਰੋ ਦੀ, ਕਿਸੇ ਸਟਾਰ ਦੀ, ਕਿਸੇ ਫਿਲਮਾਂ ਦੀ, ਗਾਇਕ ਦੀ। ਕਿੰਨੇ ਕੁ ਨੇ ਜਿਨ੍ਹਾਂ ਨੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਰੋਲ ਮਾਡਲ ਮੰਨੇ ਨੇ? ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਪਿਓ ਪੁੱਤ, ਵੀਹ ਸਾਲ ਦਾ ਹੈ ਪੁੱਤਰ। ਸੁਬੇਗ ਸਿੰਘ ਨੂੰ ਕਹਦੇ ਇਹਨੂੰ ਬਚਾ ਲੈ, ਕਿਉਂ ਨਹੀਂ ਮੌਤੇ ਮਰਨ ਲੱਗਿਆ? ਕਹਿੰਦਾ ਹਮ ਕਾਰਨ ਗੁਰ ਕੁੱਲੇ ਗਵਾਈ, ਹਮ ਕੁੱਲ ਰੱਖੇ ਕਵਨ ਵਡਾਈ। ਸਿੱਖੀ ਦਾ ਰੰਗ ਬੋਲਿਆ। ਉਹ ਗੁਰੂ ਨੇ ਸਾਡੇ ਲਈ ਕੁੱਲਾਂ ਗਵਾ ਦਿੱਤੀਆਂ, ਗੁਰੂ ਨੇ ਸਾਡੇ ਲਈ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਾ ਦਿੱਤੇ, ਮੈਂ ਆਪਣਾ ਪੁੱਤ ਕਿਹਦੇ ਲਈ ਬਚਾਉਣਾ, ਇਹ ਵੀ ਗੁਰੂ ਦੇ ਲੇਖੇ ਲਾ ਕੇ ਸ਼ਹੀਦ ਕਰਾ ਦੇਣਾ। ਉਹਨਾਂ ਨੂੰ ਤੁਸੀਂ ਕਹਿੰਦੇ ਹੋ ਚਰਖੜੀਆਂ ਤੇ ਚੜ੍ਹੇ, ਪਿਓ ਪੁੱਤ ਚਰਖੜੀ ਤੇ ਚੜ੍ਹ ਕੇ ਸ਼ਹੀਦ ਕੀਤੇ ਗਏ। ਬੜਾ ਕੀਮਤੀ। ਹੁਣ ਮੈਂ ਇੱਕ ਘਟਨਾ ਕਹਿ ਕੇ ਫਿਰ ਸਮਾਪਤੀ ਕਰਦੇ ਹਾਂ, ਹੋ ਸਕਦਾ ਸਾਡੇ ਜ਼ਿੰਦਗੀ 'ਚ ਕਿਤੇ ਕੰਮ ਆ ਜਾਏ, ਕਿਤੇ ਸਾਡੀ ਅਗਵਾਈ ਕਰ ਦੇ। ਔਰ ਇਸ ਘਟਨਾ ਦੀ ਤਾਰੀਫ ਸਿੱਖਾਂ ਨੇ ਨਹੀਂ, ਗੈਰ ਸਿੱਖਾਂ ਨੇ ਕੀਤੀ, ਇੱਕ ਮੁਸਲਮਾਨ ਫਰੁਖਸ਼ੀਅਰ ਬਾਦਸ਼ਾਹ ਨੇ ਕੀਤੀ ਹੈ। ਉਹ ਘਟਨਾ ਕੀ ਹੈ? ਇਹਦੇ 'ਚ ਉਮਰ ਦੇ ਚਾਰ ਪੜਾਅ ਜੁੜੇ ਹੋਏ ਨੇ। ਇੱਕ ਹੁੰਦਾ ਬਚਪਨ, ਦੂਜਾ ਜਵਾਨੀ, ਇੱਕ ਬੁਢਾਪੇ ਤੇ ਜਵਾਨੀ ਦਾ ਵਿਚਕਾਰਲਾ ਸਮਾਂ ਹੁੰਦਾ ਜਿਹਨੂੰ ਅਸੀਂ ਕਹਿੰਦੇ ਅਧਖੜ ਉਮਰ, ਚਾਲੀ ਤੋਂ ਪੰਜਾਹ ਸਾਲ ਦੇ ਦਰਮਿਆਨ ਅਵਸਥਾ ਜਿਹੜੀ ਹੁੰਦੀ ਹੈ। ਫਰੁਖਸ਼ੀਅਰ ਬਾਦਸ਼ਾਹ ਨੇ ਚਾਰ ਸਿੱਖਾਂ ਨੂੰ ਗ੍ਰਿਫਤਾਰ ਕੀਤਾ। ਉਹਦੇ ਤੱਕ ਖਬਰਾਂ ਪਹੁੰਚੀਆਂ, ਉਹਨੇ ਸਿੱਖਾਂ ਬਾਰੇ ਬੜਾ ਕੁਝ ਸੁਣਿਆ, ਦੇਖਿਆ, ਪਰਖਿਆ। ਉਹ ਕਹਿੰਦਾ ਵੀ ਮੈਂ ਆਪਣੀ ਅੱਖਾਂ ਨਾਲ ਵੇਖਣਾ ਚਾਹੁੰਦਾ ਸਿੱਖ ਕਿੰਨੇ ਕੁ ਉੱਚੇ ਕਿਰਦਾਰ ਦੇ ਮਾਲਕ, ਇਹਨਾਂ 'ਚ ਕਿੰਨਾ ਕੁ ਸਿਦਕ ਹੈ, ਕਿੰਨੀ ਨਿਰਭੈਤਾ ਹੈ। ਉਹਨੇ ਚਾਰ ਚਾਰਾਂ ਵਿੱਚ ਇੱਕ ਬੱਚਾ ਹੈ ਨਿੱਕੀ ਉਮਰ ਦਾ, ਛੇ ਸਾਢੇ ਛੇ ਸਾਲ ਦਾ, ਇੱਕ ਨੌਜਵਾਨ ਹੈ ਪੱਚੀ ਸਾਲ ਦਾ, ਇੱਕ ਅਧਖੜ ਉਮਰ ਦਾ ਹੈ ਪੰਤਾਲੀ ਛਿਆਲੀ ਸਾਲ ਦਾ, ਇੱਕ ਬਜ਼ੁਰਗ ਹੈ ਪਚੱਤਰ ਸਾਲ ਦਾ। ਕਹਿੰਦਾ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ, ਕਰ ਲਿਆ ਜੀ, ਕਾਲ ਕੋਠੜੀ 'ਚ ਬੰਦ ਕਰ ਦਿਓ, ਕਰ ਦਿੱਤੇ।
ਪੰਜ ਦਿਨ ਭੁੱਖੇ ਪਿਆਸੇ ਰੱਖੇ, ਪੰਜ ਦਿਨ ਪੂਰੇ। ਹੁਣ ਆਪਾਂ ਨੂੰ ਪਤਾ ਜੇ ਸਵੇਰ ਦਾ ਪ੍ਰਸ਼ਾਦਾ ਛਕਿਆ, ਦੁਪਹਿਰੇ ਨਾ ਮਿਲੇ, ਸ਼ਾਮ ਨੂੰ ਬੰਦੇ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਸ਼ਾਮ ਨੂੰ ਅਸੀਂ ਕਹਿੰਦੇ ਵੀ ਜੋ ਹੈ ਰੁੱਖਾ ਮਿੱਸਾ ਸੁੱਕਾ ਸਭ ਦੇ ਦਿਓ, ਸਭ ਚੱਲੇਗਾ। ਚਾਰ ਪੰਜ ਦਿਨ ਭੁੱਖੇ ਤੇ ਪਿਆਸੇ ਰੱਖੇ। ਪੰਜਵੇਂ ਦਿਨ ਹੁਣ ਫਰੁਖਸ਼ੀਅਰ ਕਹਿੰਦਾ ਵੀ ਮੈਂ ਅੱਜ ਵੇਖਦਾ ਸਿੱਖਾਂ ਦੇ ਸਿਦਕ ਨੂੰ। ਪੰਜ ਦਿਨ ਹੋ ਗਏ ਭੁੱਖੇ ਪਿਆਸੇ ਨੇ, ਕਹਿੰਦਾ ਹੁਣ ਵੇਖਿਓ ਇਹਨਾਂ ਵਿੱਚ ਹੋਣਾ ਕੀ ਹੈ। ਇੱਕ ਥਾਲੀ, ਉਹਦੇ ਵਿੱਚ ਇੱਕ ਪ੍ਰਸ਼ਾਦਾ। ਜੇਲ੍ਹ ਦੀ ਕਾਲ ਕੋਠੜੀ 'ਚ ਥਾਲੀ 'ਚ ਪ੍ਰਸ਼ਾਦਾ ਪਾ ਕੇ ਸਿੱਖਾਂ ਦੇ ਅੱਗੇ ਰੱਖ ਦਿੱਤਾ ਗਿਆ। ਸਿਪਾਹੀਆਂ ਨੂੰ ਆਰਡਰ ਕਰ ਦਿੱਤਾ ਵੀ ਤੁਸੀਂ ਕਰੜੀ ਨਜ਼ਰ ਰੱਖਣੀ ਹੈ, ਕਿਸ ਪਲ ਕੀ ਹੋ ਰਿਹਾ ਮੈਨੂੰ ਉਸੇ ਵੇਲੇ ਖਬਰ ਦੇਣੀ ਹੈ। ਉਹ ਸੋਚ ਕੇ ਬੈਠਾ ਵੀ ਹੁਣ ਸਿੱਖਾਂ 'ਚ ਲੜਾਈ ਹੋਣੀ ਹੈ, ਪ੍ਰਸ਼ਾਦਾ ਇੱਕ ਹੈ, ਬੰਦੇ ਚਾਰ ਨੇ ਤੇ ਪੰਜ ਦਿਨਾਂ ਦੇ ਭੁੱਖੇ ਨੇ, ਸੁਭਾਵਿਕ ਹੈ ਵੀ ਝਗੜਾ ਹੋਏਗਾ। ਥਾਲੀ ਪਈ ਹੈ ਸਾਧ ਸੰਗਤ, ਪ੍ਰਸ਼ਾਦਾ ਪਿਆ, ਕਿਸੇ ਨੇ ਨਹੀਂ ਚੁੱਕਿਆ। ਚਾਰੇ ਨੇ ਪਹਿਲਾਂ ਥਾਲੀ ਵੱਲ ਵੇਖਿਆ, ਪ੍ਰਸ਼ਾਦੇ ਵੱਲ ਵੇਖਿਆ, ਫਿਰ ਇੱਕ ਦੂਜੇ ਵੱਲ ਵੇਖਿਆ, ਪਰ ਸ਼ੱਕ ਕੋਈ ਨਹੀਂ ਰਿਹਾ। ਕੁਝ ਸਮੇਂ ਬਾਅਦ ਸਤਨਾਮ ਵਾਹਿਗੁਰੂ ਕਹਿ ਕੇ ਬਜ਼ੁਰਗ ਬੋਲਦੇ ਨੇ, ਕਹਿਣ ਲੱਗੇ ਦੇਖੋ ਸਿੰਘੋ, ਮੈਂ ਬਜ਼ੁਰਗ ਹਾਂ, ਮੈਂ ਸਾਰੀ ਉਮਰ ਹੰਢਾ ਲਈ ਹੈ, ਖਾ ਲਿਆ ਪੀ ਲਿਆ, ਬੜਾ ਕੁਝ ਛਕਿਆ, ਕੋਈ ਲੋੜ ਨਹੀਂ, ਵੈਸੇ ਵੀ ਮੈਂ ਹੋਰ ਥੋੜੇ ਦਿਨਾਂ ਮਹੀਨਿਆਂ ਸਾਲਾਂ ਦਾ ਮਹਿਮਾਨ ਹਾਂ, ਮੈਂ ਤੇ ਚਲਾ ਹੀ ਜਾਣਾ। ਇਹ ਪ੍ਰਸ਼ਾਦਾ ਆਪਣੇ ਤੋਂ ਪਿੱਛੇ ਵਾਲੇ ਅੱਧ ਖੜਾ ਨੂੰ ਕਹਿੰਦਾ ਵੀਰ ਜੀ ਤੁਸੀਂ ਛਕ ਲਓ, ਤੁਸੀਂ ਹਲੇ ਕੌਮ ਦਾ ਬੜਾ ਕੁਝ ਸਵਾਰ ਸਕਦੇ ਹੋ। ਉਹ ਕਹਿਣ ਲੱਗੇ ਵੀ ਮੇਰੇ ਸਰੀਰ 'ਚ ਹਲੇ ਜਾਨ ਹੈ, ਮੈਨੂੰ ਕੋਈ ਲੋੜ ਨਹੀਂ, ਮੈਂ ਦਸ ਪੰਦਰਾਂ ਦਿਨ ਹੋਰ ਕੱਢ ਸਕਦਾ ਭੁੱਖਾ ਰਹਿ ਕੇ, ਕੋਈ ਗੱਲ ਨਹੀਂ। ਪ੍ਰਸ਼ਾਦਾ ਨੌਜਵਾਨ ਨੂੰ ਕਹਿਣ ਲੱਗੇ ਬੇਟਾ ਤੂੰ ਛਕ ਲੈ, ਤੂੰ ਕੌਮ ਦਾ ਬਹੁਤ ਕੁਝ ਸਵਾਰਨਾ ਹੈ, ਤੂੰ ਜੰਗ ਲੜਦੇ ਨੇ, ਯੁੱਧ ਲੜਦੇ ਨੇ, ਨੌਜਵਾਨੀ ਨੂੰ ਖੁਰਾਕ ਦੀ ਲੋੜ ਹੁੰਦੀ ਹੈ, ਨੌਜਵਾਨੀ ਨੂੰ ਭੁੱਖ ਵੀ ਜ਼ਿਆਦਾ ਲੱਗਦੀ, ਵੀ ਪ੍ਰਸ਼ਾਦਾ ਬੇਟਾ ਤੁਸੀਂ ਛਕੋ। ਉਹ ਕਹਿਣ ਲੱਗੇ ਦੇਖੋ ਮੇਰੇ ਸਰੀਰ 'ਚ ਇੰਨੀ ਸੱਤਾ ਹੈ, ਮੈਂ ਮਹੀਨੇ ਦੋ ਮਹੀਨੇ ਵੀ ਭੁੱਖਾ ਰਹਿ ਲਿਆ, ਮੈਨੂੰ ਪਰਵਾਹ ਕੋਈ ਨਹੀਂ, ਦੋ ਚਾਰ ਮਹੀਨੇ ਦੀ ਭੁੱਖ ਦੀ ਵੀ ਮੈਂ ਪਰਵਾਹ ਨਹੀਂ ਮੰਨਦਾ, ਕੁਦਰਤ ਦੀ ਬੜੀ ਜਵਾਨੀ ਵੈਸੇ ਹੀ ਨਸ਼ੇ 'ਚ ਹੁੰਦੀ ਹੈ, ਕੋਈ ਲੋੜ ਨਹੀਂ, ਮੈਂ ਹਲੇ ਹੋਰ ਰਹਿ ਸਕਦਾ। ਉਹ ਕਹਿਣ ਲੱਗੇ ਫਿਰ ਇਸ ਤਰ੍ਹਾਂ ਕਰੋ ਬੱਚਿਆ, ਪ੍ਰਸ਼ਾਦਾ ਤੂੰ ਛਕ ਲੈ, ਤੇਰੀ ਉਮਰ ਨਿੱਕੀ ਹੈ ਬੇਟਾ, ਤੂੰ ਛਕ ਲੈ, ਛੋਟੇ ਬੱਚੇ ਨੂੰ ਭੁੱਖ ਵੀ ਜ਼ਿਆਦਾ ਲੱਗਦੀ ਹੈ। ਇਹ ਸਾਰਾ ਕੁਝ ਉੱਪਰ ਉਹਦੇ ਸਿਪਾਹੀ ਵੇਖ ਰਹੇ ਨੇ ਵੀ ਚਾਰ ਉਮਰਾਂ ਨੇ, ਚਾਰੇ ਗੁਰੂ ਕੇ ਸਿੰਘ ਨੇ। ਉਹ ਇਹ ਵੇਖਣਾ ਚਾਹੁੰਦੇ ਨੇ ਵੀ ਜਦੋਂ ਲੜਨਗੇ ਤੇ ਲੜਨ ਤੋਂ ਬਾਅਦ ਇਹਨਾਂ ਦੇ ਹਾਲਾਤ ਕੀ ਬਣਦੇ ਨੇ। ਉਹਨਾਂ ਨੇ ਜਾ ਕੇ ਖਬਰ ਫਿਰ ਉੱਪਰ ਬਾਦਸ਼ਾਹ ਨੂੰ ਦੱਸਣੀ ਹੈ। ਪਰ ਉਹ ਹੁਣ ਇੰਤਜ਼ਾਰ 'ਚ ਬੈਠੇ ਨੇ, ਜਿਹੜੀ ਚੀਜ਼ ਦਾ ਇੰਤਜ਼ਾਰ ਹੋ ਕੋਈ ਨਹੀਂ ਰਹੀ, ਉਹ ਪਰੇਸ਼ਾਨ ਹੋ ਰਹੇ ਨੇ। ਹੁਣ ਜਦੋਂ ਛੋਟੇ ਬੱਚੇ ਸਾਹਮਣੇ ਉਹ ਥਾਲੀ ਕਰ ਦਿੱਤੀ, ਕਹਿਣ ਲੱਗੇ ਬੇਟਾ ਪ੍ਰਸ਼ਾਦਾ ਤੂੰ ਛਕ ਲੈ।
ਬੱਚੇ ਨੇ ਤਿੰਨਾਂ ਵੱਲ ਵੇਖਿਆ ਤੇ ਬੱਚਾ ਹੱਸ ਪਿਆ। ਬੱਚਾ ਹੱਸਿਆ, ਕਹਿਣ ਲੱਗਾ, ਹੱਦ ਹੋ ਗਈ, ਕਮਾਲ ਹੋ ਗਈ, ਤੁਸੀਂ ਮੈਨੂੰ ਭੁੱਖਾ ਸਮਝਦੇ ਹੋ? ਤੁਸੀਂ ਭੁੱਖਾ ਸਮਝਦੇ ਹੋ? ਇੱਕਦਮ ਉਹਦੇ ਚਿਹਰੇ ਤੇ ਨੂਰ ਆਇਆ, ਜਲਾਲ ਆਇਆ ਜੀ, ਜਲਾਉ ਦੇ ਵਿੱਚ ਆ ਗਿਆ, ਉਹਦੀਆਂ ਅੱਖਾਂ ਲਾਲ ਹੋ ਗਈਆਂ। ਕਹਿਣ ਲੱਗਾ, ਮੈਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਭਰਾ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ। ਉਹ ਤਿੰਨ ਦਿਨ ਠੰਡੇ ਬੁਰਜ 'ਚ ਭੁੱਖੇ ਪਿਆਸੇ ਰਹਿ ਕੇ ਸ਼ਹੀਦ ਹੋ ਸਕਦੇ ਨੇ, ਤੇ ਮੈਨੂੰ ਕੀ ਹੋ ਜੇ ਮੈਨੂੰ ਸ਼ਹੀਦ ਹੋਣਾ ਪਿਆ, ਸ਼ਹੀਦ ਹੋ ਜਾਵਾਂਗਾ, ਪਰ ਪ੍ਰਸ਼ਾਦਾ ਨਹੀਂ ਛਕਾਂਗਾ। ਵਾਹਿਗੁਰੂ। ਉਹ ਮੈਂ ਵਾਰਿਸ ਕਿਹਨਾਂ ਦਾ ਹਾਂ, ਤੁਸੀਂ ਕਹਿ ਕਿਹਨੂੰ ਰਹੇ ਹੋ? ਮੇਰੇ ਪਿੱਠ ਤੇ ਮੇਰਾ ਇਤਿਹਾਸ ਖੜਾ ਹੈ, ਮੇਰੇ ਵਾਰਿਸ ਨੇ। ਜੇ ਅੱਜ ਇਹ ਪ੍ਰਸ਼ਾਦਾ ਛਕ ਲਿਆ, ਮੈਂ ਆਪਣੇ ਵੀਰਾਂ ਨੂੰ ਕੀ ਜਵਾਬ ਦੇਵਾਂਗਾ ਵੀ ਦੋ ਚਾਰ ਦਿਨਾਂ 'ਚ ਡੁੱਲ ਗਏ ਅਸੀਂ ਵੀ ਤੇ ਸੱਤ ਮਹੀਨੇ ਕਿਲੇ ਦੇ ਵਿੱਚ ਭੁੱਖੇ ਪਿਆਸੇ ਰਹੇ ਨੇ। ਸੱਤ ਮਹੀਨੇ ਦਾ ਘੇਰਾ ਜੀ ਅਨੰਦਪੁਰ ਸਾਹਿਬ ਨੂੰ, ਮਹੀਨਾ ਦੋ ਮਹੀਨੇ ਪ੍ਰਸ਼ਾਦਾ ਪਾਣੀ ਚੱਲ ਗਿਆ, ਸੱਤ ਮਹੀਨੇ ਤੋਂ ਰਾਸ਼ਨ ਅੰਦਰ ਨਹੀਂ ਗਿਆ। ਉਹ ਕਿਵੇਂ ਸਮਾਂ ਗੁਰੂ ਸਾਹਿਬ ਨੇ ਕੱਢਿਆ, ਕਿਵੇਂ ਸਿੱਖਾਂ ਨੇ ਕੱਢਿਆ, ਕਿਵੇਂ ਗੁਰੂ ਕੇ ਲਾਲਾਂ ਨੇ ਕੱਢਿਆ, ਕਹਿੰਦੇ ਅਸੀਂ ਕਿਵੇਂ ਭੁਲਾ ਦਈਏ, ਇਹ ਤੇ ਗੱਲਾਂ ਹੀ ਕੱਲ੍ਹ ਦੀਆਂ ਨੇ। ਮੈਂ ਆਪਣੇ ਵੀਰਾਂ ਦੇ ਖੂਨ ਨੂੰ ਪਿਆਰ ਕਰਨ ਵਾਲਾ ਹਾਂ, ਮੈਨੂੰ ਲੋੜ ਨਹੀਂ ਜੇ ਉਹ ਸ਼ਹੀਦ ਹੋ ਸਕਦੇ ਨੇ, ਮੈਂ ਵੀ ਸ਼ਹੀਦ ਹੋਣ ਦੇ ਵਿੱਚ ਮਾਣ ਮਹਿਸੂਸ ਕਰਦਾ। ਕਹਿੰਦਾ ਸ਼ਹੀਦ ਹੋ ਜਾਂਗੇ ਪਰ ਇਹ ਕੰਮ ਨਹੀਂ ਕਰਨਾ। ਹੁਣ ਉਹ ਪ੍ਰਸ਼ਾਦਾ ਉੱਥੇ ਹੀ ਪਿਆ, ਚਾਰ ਦੇ ਚਾਰੇ ਬੈਠੇ ਨੇ, ਕਈ ਦਿਨ ਦੇ ਭੁੱਖੇ ਨੇ, ਕਿਸੇ ਨੇ ਵੀ ਨਹੀਂ ਛਕਿਆ। ਉਹ ਦੇਖ ਕੇ ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ। ਹੁਣ ਫਿਰ ਬਜ਼ੁਰਗ ਹੋਸ਼ ਬੋਲਿਆ, ਹੁਣ ਹੁਣ ਹੋਸ਼ ਬੋਲਿਆ। ਤਾਂ ਹੀ ਕਿਹਾ ਬਜ਼ੁਰਗਾਂ ਦੀ ਬੜੀ ਵੱਡੀ ਲੋੜ ਹੁੰਦੀ ਹੈ ਜੀ। ਬਜ਼ੁਰਗ ਨੂੰ ਕਦੀ ਵੀ ਮਤ ਸਮਝੋ ਵੀ ਹੁਣ ਤੇ ਬੁੱਢਾ ਹੋ ਗਿਆ ਬਾਪੂ, ਇਹਨੂੰ ਕੀ ਪਤਾ। ਨਹੀਂ, ਉਹ ਕਹਿਣ ਲੱਗਾ ਚਲੋ ਫਿਰ ਠੀਕ ਹੈ ਪੁੱਤਰੋ, ਹੁਣ ਆਪਾਂ ਆਪਣੇ ਗੁਰੂ ਦਾ ਹੁਕਮ ਪੂਰਾ ਕਰਦੇ ਹਾਂ। ਸਾਡੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੰਡ ਕੇ ਛਕੋ, ਆਪਾਂ ਚਾਰ ਹੀ ਵੰਡ ਕੇ ਛਕਦੇ ਹਾਂ। ਉਸ ਇੱਕ ਪ੍ਰਸ਼ਾਦੇ ਦੇ ਫਿਰ ਚਾਰ ਟੁਕੜੇ ਕੀਤੇ, ਚਾਰ ਟੁਕੜੇ ਕਰਕੇ ਇੱਕ ਇੱਕ ਬੁਰਕੀ ਆਈ, ਚਾਰਾਂ ਨੇ ਗੁਰੂ ਗੁਰੂ ਕਹਿ ਕੇ ਸ਼ੁਕਰ ਕੀਤਾ ਤੇ ਫਿਰ ਆਨੰਦ ਦੇ ਵਿੱਚ ਜੁੜ ਗਏ। ਔਰ ਉਹ ਵੇਖ ਕੇ ਹੈਰਾਨ ਰਹਿ ਗਏ। ਉਹਨਾਂ ਨੇ ਫਰੁਖਸ਼ੀਅਰ ਨੂੰ ਦੱਸਿਆ, ਕਹਿਣ ਲੱਗੇ ਬਾਦਸ਼ਾਹ ਕਰਾਮਾਤ ਕਰਾਮਾਤ। ਉਹ ਕਹਿੰਦੇ ਕੀ ਹੋ ਗਿਆ? ਉਹ ਕਹਿੰਦੇ ਚਾਰਾਂ ਨੂੰ ਅਸੀਂ ਸੋਚਿਆ ਸੀ ਇੱਕ ਰੋਟੀ ਪਿੱਛੇ ਲੜਨਗੇ, ਮਰਨਗੇ, ਆਪਸ ਵਿੱਚ ਖਹਿਣਗੇ, ਚਾਰਾਂ ਨੇ ਪ੍ਰਸ਼ਾਦਾ ਛਕਿਆ, ਕੋਈ ਨਹੀਂ ਪਰਵਾਹ ਨਹੀਂ ਮੰਨੀ। ਬਾਅਦ ਵਿੱਚ ਬਜ਼ੁਰਗ ਨੇ ਕਿਹਾ ਕਹਿਣ ਤੇ ਚਾਰਾਂ ਨੇ ਇੱਕ ਇੱਕ ਬੁਰਕੀ ਛਕ ਲਈ ਤੇ ਉਹ ਤੇ ਆਨੰਦ 'ਚ ਬੈਠੇ ਨੇ। ਫਰੁਖਸ਼ੀਅਰ ਹੈਰਾਨ ਹੋ ਗਿਆ। ਉਹਨੇ ਇੱਕ ਗੱਲ ਆਖੀ ਸੀ, ਕਹਿੰਦਾ ਅਜ਼ੀ ਕੌਮ ਬੂਏ ਬਾਦਸ਼ਾਹੀ ਮੀ ਆਇਤ। ਕਹਿੰਦਾ ਅੱਜ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ, ਇਸ ਕੌਮ ਦੇ ਵਿੱਚੋਂ ਬਾਦਸ਼ਾਹੀ ਦੀ ਬੂ ਪਈ ਆਉਂਦੀ ਹੈ, ਇਹਨਾਂ ਦਾ ਕਿਰਦਾਰ ਇੰਨਾ ਉੱਚਾ ਹੈ, ਇਹ ਦੁੱਖ ਨੂੰ ਭੁੱਖ ਨੂੰ ਸਹਿ ਸਕਦੇ ਨੇ। ਤਾਂ ਕਹਿੰਦਾ ਮੈਂ ਇੱਕ ਗੱਲ ਦਾ ਦਾਅਵਾ ਕਰਦਾ, ਆਉਣ ਵਾਲੇ ਸਮੇਂ 'ਚ ਦੇਸ਼ ਤੇ ਰਾਜ ਕਰਨਗੇ। ਔਰ ਸੱਚੀ ਬਾਤ ਹੈ, ਉਹ ਫਿਰ ਸਮਾਂ ਆ ਗਿਆ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਖਾਲਸੇ ਦਾ ਰਾਜ ਹੋ ਗਿਆ। ਤੁਹਾਡੇ ਨਿਸ਼ਾਨ ਝੁੱਲ ਗਏ। ਔਰ ਖਾਲਸਾ ਸਾਜਣ ਤੋਂ ਪੂਰੇ ਇੱਕ ਸੌ ਸਾਲ ਬਾਅਦ ਕੌਮ ਨੇ ਆਪਣਾ ਦੇਸ਼ ਤੇ ਰਾਜ ਸਥਾਪਿਤ ਕਰ ਲਿਆ। ਇਹ ਕਿੱਥੋਂ ਮਿਲੀਆਂ ਚੀਜ਼ਾਂ? ਇਹ ਮਿਲਦੀਆਂ ਨੇ ਗੁਰੂ ਕੀ ਬਾਣੀ ਚੋਂ, ਗੁਰੂ ਦੇ ਜੀਵਨ ਚੋਂ ਤੇ ਸਾਡੇ ਉੱਚੇ ਕਿਰਦਾਰ ਤੋਂ।